ਸਿਰਫ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਵਾਂ। ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ 'ਚ ਕੰਮ ਨਹੀਂ ਕਰ ਸਕੇ ਨਾ, ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ। ਜੇਕਰ ਐਤਕੀ ਮੈਂ ਨਹੀਂ ਜਿੱਤਿਆ ਤਾਂ ਅਗਲੀ ਵਾਰ ਮੈਂ ਇਲੈਕਸ਼ਨ ਕਦੇ ਨਹੀਂ ਲੜੂੰਗਾ ਬਸ। ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲ ਰਹੀਆਂ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਆ, 9 ਫਿਲਮਾਂ ਮੇਰੀਆਂ ਹੋਰ ਚੱਲਦੀਆਂ ਪਈਆਂ। ਤੇ ਹੁਣ ਮੇਰੇ 3.5 4 ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਇਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਿਆਂ ਤਰਸ ਆਉਂਦਾ ਪਿਆ ਵੀ।
ਨੀਟੂ, ਚੰਨੀ ਸਾਹਿਬ ਨਾਲ ਬੈਠੇ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ?
ਦੇਖੋ, ਵੋਟਾਂ ਹੋ ਗਈਆਂ ਸੀ ਸ਼ਾਮੀ, ਰਾਤੀ 11:30 ਵਜੇ ਫੋਨ ਆਇਆ, ਭਾਜੀ ਕਹਿੰਦੇ ਵੀ ਕਿੱਦਾਂ? ਮੈਂ ਕਿਹਾ ਹਾਂਜੀ ਸਰ, ਬਹੁਤ ਵਧੀਆ। ਵੀ ਕਹਿੰਦੇ ਕੌਣ ਅੱਗੇ ਜਾਊਗਾ? ਮੈਂ ਕਿਹਾ ਅੱਗੇ ਤੇ ਮੈਂ ਹੀ ਜਾਊਂਗਾ।
ਚੰਨੀ ਸਾਹਿਬ ਜਿੱਤ ਰਹੇ ਨੇ, ਚੰਨੀ ਸਾਹਿਬ ਜਿੱਤ
ਕਹਿੰਦੇ ਵੀ ਮੈਨੂੰ ਡਰ ਵੀ ਆਪਾਂ ਰੋਲ ਕਰ ਰਹੇ ਆ ਜੀ। ਸਾਡੇ ਵੱਡੀ ਲੀਡ ਤੇ ਵੱਡੀਆਂ ਫਿਲਮਾਂ ਸਾਡੀਆਂ ਵਾ, ਵੱਡੇ ਪਰਦੇ ਵਾਲੀਆਂ ਫਿਲਮਾਂ ਵਾ, ਉਹਨਾਂ ਸਾਰਿਆਂ ਵਿੱਚ ਆਪਾਂ ਜਾ ਰਹੇ ਹਾਂ ਜੀ।
ਲੋਕ ਸਭਾ 2024 ਦਾ ਨਤੀਜਾ ਸ਼ਾਨਦਾਰ ਰਿਹਾ ਹੈ। ਕਈ ਨਵੇਂ ਰਿਕਾਰਡ ਬਣੇ ਨੇ ਤੇ ਇਸ ਦੇ ਨਾਲ ਹੀ ਕਈ ਪੁਰਾਣੇ ਰਿਕਾਰਡ ਟੁੱਟੇ ਵੀ ਨੇ। ਉੱਥੇ ਹੀ ਲੋਕ ਸਭਾ ਚੋਣਾਂ ਦੇਸ਼ ਦੀਆਂ ਸਭ ਤੋਂ ਵੱਡੀਆਂ ਚੋਣਾਂ ਨੇ, ਜਿਸ ਦਾ ਇਹ ਫੈਸਲਾ ਹੁੰਦਾ ਹੈ ਕਿ ਦੇਸ਼ ਦੀ ਵਾਗਡੋਰ ਸੰਭਾਲਣ ਦੇ ਲਈ ਜਨਤਾ ਕਿਸ ਨੂੰ ਸੱਤਾ ਦੀ ਚਾਬੀ ਦੇਣਾ ਚਾਹੁੰਦੀ ਹੈ। ਪੰਜਾਬ ਦੀਆਂ ਲੋਕ ਸਭਾ ਚੋਣਾਂ 'ਚ ਕਾਂਗਰਸ 7 ਸੀਟਾਂ ਜਿੱਤੀ ਹੈ ਤੇ ਵੱਡੀ ਲੀਡ ਦੇ ਨਾਲ ਜਿੱਤੀ ਹੈ। ਉੱਥੇ ਹੀ ਜਲੰਧਰ ਤੋਂ ਆਜ਼ਾਦ ਉਮੀਦਵਾਰ ਨੀਟੂ ਸ਼ਟਰਾਂ ਵਾਲੇ ਦੀ ਗੱਲ ਕਰੀਏ ਤੇ ਲਗਭਗ 1900 ਵੋਟਾਂ ਪਈਆਂ ਨੇ ਉਹਨਾਂ ਨੂੰ। ਤਾਂ ਨੀਟੂ ਹਮੇਸ਼ਾ ਹੀ ਇੱਕ ਮਜ਼ਾਕ ਦਾ ਪਾਤਰ ਰਹੇ ਨੇ, ਲੇਕਿਨ ਇਸ ਦੇ ਬਾਵਜੂਦ ਵੀ ਆਖਿਰਕਾਰ ਲੋਕ ਉਹਨਾਂ ਨੂੰ ਕੀ ਸੋਚ ਕੇ ਪਸੰਦ ਕਰ ਰਹੇ ਨੇ। ਦੂਜੇ ਪਾਸੇ ਨੋਟਾ ਨੂੰ 4000 ਤੋਂ ਵੱਧ ਵੋਟਾਂ ਮਿਲੀਆਂ ਨੇ ਜਲੰਧਰ ਹਲਕੇ ਤੋਂ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ 4000 ਤੋਂ ਵੱਧ ਲੋਕ ਜਿਹੜੇ ਆ ਉਹ ਇਹਨਾਂ ਵਿੱਚੋਂ ਕਿਸੇ ਵੀ ਉਮੀਦਵਾਰ ਨੂੰ ਪਸੰਦ ਨਹੀਂ ਕਰ ਰਹੇ ਸਨ। ਤਾਂ ਵੋਟ ਪਾਉਣ ਦਾ ਅਧਿਕਾਰ ਸਭ ਨੂੰ ਹੈ, ਲੇਕਿਨ ਕੀ ਨੀਟੂ ਵਰਗੇ ਉਮੀਦਵਾਰਾਂ ਦਾ ਸਮਰਥਨ ਕਰਨਾ ਸਹੀ ਹੈ? ਚੋਣ ਹਾਰਨ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਦਾ ਇਸ ਤੇ ਕੀ ਕਹਿਣਾ ਹੈ, ਆਓ ਸੁਣਾਉਂਦੇ ਹਾਂ।
ਸਰ, ਇਹ ਤਾਂ ਆਪਾਂ ਦੇਖਣ ਆਏ ਆ, ਪਰ ਇਹ ਆ ਕਿ ਦੇਖੋ ਜਿੰਨੀਆਂ ਵੋਟਾਂ ਪਾਈਆਂ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਪਹਿਲਾਂ ਰੱਬ ਦਾ ਨਾਮ ਲੈ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਤੋਂ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਜੇ ਬੜੀ ਨੀਚੇ ਰੱਖੀ।
ਜੈਕਾਰਾ ਮਾਂ ਚਿੰਤਪੁਰਨੀ ਦਾ, ਸਭ ਮਾਤਾ ਚਿੰਤਪੁਰਨੀ ਦੀ ਕਿਰਪਾ ਵਾ। ਅੱਜ ਆਪਾਂ ਜਿਹੜੀ ਵੋਟ ਵਾ ਨਾ, ਇਹ ਹੱਕ ਸੱਚ ਦੀ ਵੋਟ ਆ। ਅਗਲੀ ਵਾਰ 4599 ਪਈ ਸੀਗੀ ਤੇ ਮੈਨੂੰ ਲੋਕਾਂ ਨੇ ਕਿਹਾ ਵਾ ਕਿ ਤੂੰ ਜਿੱਤੂਗਾ ਤੇ ਤੂੰ ਜਿੱਤੂਗਾ। ਜੇਕਰ ਐਤਕੀ ਮੈਂ ਨਹੀਂ ਜਿੱਤਿਆ ਤਾਂ ਅਗਲੀ ਵਾਰ ਮੈਂ ਇਲੈਕਸ਼ਨ ਕਦੇ ਨਹੀਂ ਲੜੂੰਗਾ ਬਸ। ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲ ਰਹੀਆਂ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਆ, 9 ਫਿਲਮਾਂ ਮੇਰੀਆਂ ਹੋਰ ਚੱਲਦੀਆਂ ਪਈਆਂ। ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ ਕਿਉਂਕਿ ਲਾਸਟ ਵਾਰੀ ਆ, ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ।
ਪਹਿਲਾਂ ਵੀ ਤੁਸੀਂ ਇਹੀ ਕਿਹਾ ਸੀ ਮੈਂ ਰਾਜਨੀਤੀ ਛੱਡ ਦੇਣੀ ਹੈ।
ਨਹੀਂ, ਪਹਿਲਾਂ ਮੈਂ ਕਿਹਾ ਸੀ, ਲੋਕਾਂ ਨੇ ਮੈਨੂੰ ਸਪੋਰਟ ਕਰ ਦਿੱਤੀ ਸੀ ਤੇ ਹੁਣ ਮੇਰੇ 3.5 4 ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਇਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਿਆਂ ਤਰਸ ਆਉਂਦਾ ਪਿਆ ਵੀ ਮੈਂ ਆਪਣੇ ਬੱਚੇ, ਆਹ ਦੇਖੋ ਇਹ ਕੰਪਨੀ ਦਾ ਮੋਟਰਸਾਈਕਲ ਕਿੱਦਾਂ ਦਾ ਵਾ, ਆਹ ਦੇਖੋ ਮੋਟਰਸਾਈਕਲ ਥੱਲੇ ਕਰ ਥੋੜਾ ਜਿਹਾ।
ਯਾਰ ਮੂੰਹ ਹੀ ਨਹੀਂ ਦਿਖਣ ਦਿਆ, ਮਾਈਕ ਨੀਚੇ।
ਮੋਟਰਸਾਈਕਲ ਦੇ ਲਓ ਵੀ।
ਦੇਖ ਸਕਦੇ ਹੋ ਹਾਲਾਤ ਜੀ ਕਿਹੋ ਜਿਹੇ ਬਣੇ ਹੋਏ ਆ ਇਸ ਵਕਤ ਨੀਟੂ ਸ਼ਟਰਾਂ ਵਾਲੇ ਦੇ।
ਨੀਟੂ, ਚੰਨੀ ਸਾਹਿਬ ਨਾਲ ਬੈਠੇ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ?
ਦੇਖੋ, ਵੋਟਾਂ ਹੋ ਗਈਆਂ ਸੀ ਸ਼ਾਮੀ, ਰਾਤੀ 11:30 ਵਜੇ ਫੋਨ ਆਇਆ, ਭਾਜੀ ਕਹਿੰਦੇ ਵੀ ਕਿੱਦਾਂ? ਮੈਂ ਕਿਹਾ ਹਾਂਜੀ ਸਰ, ਬਹੁਤ ਵਧੀਆ। ਵੀ ਕਹਿੰਦੇ ਕੌਣ ਅੱਗੇ ਜਾਊਗਾ? ਮੈਂ ਕਿਹਾ ਅੱਗੇ ਤੇ ਮੈਂ ਹੀ ਜਾਊਂਗਾ।
ਚੰਨੀ ਸਾਹਿਬ ਜਿੱਤ ਰਹੇ ਨੇ, ਚੰਨੀ ਸਾਹਿਬ ਜਿੱਤ
ਕਹਿੰਦੇ ਵੀ ਮੈਨੂੰ ਡਰ ਵੀ
ਇਸ ਵਕਤ ਚਰਨਜੀਤ ਸਿੰਘ ਚੰਨੀ ਹੋਰੀ ਅੱਗੇ ਜਾ ਰਹੇ ਨੇ।
ਨਹੀਂ, ਉਹਨਾਂ ਨੇ ਮੈਨੂੰ ਖੁਦ ਕਿਹਾ ਸੀਗਾ ਵੀ ਮੈਨੂੰ ਡਰ ਵੀ ਤੇਰਾ ਸੀਗਾ ਵੀ ਪੰਜਾਬ ਦੇ ਵਿੱਚ ਇੱਕ ਬੰਦਾ ਵਾ ਜਿਹੜਾ ਇਮਾਨਦਾਰ ਬੰਦਾ ਵਾ ਤੇ ਜਿਹੜਾ ਵੋਟਾਂ ਲੈ ਕੇ ਜਾਊਂਗਾ।
ਡਰ ਕੱਢਤਾ।
ਤੇ ਜਿਹੜਾ ਵੀ ਫਿਲਮਾਂ ਦੇ ਵਿੱਚ ਵੀ ਨੀਮਾ ਸੱਸ ਕੁੱਟਣੀ ਪਾਰਟ 2 ਫਿਲਮ ਆਈ ਆ ਜਿਹਦੀ, ਹੋਰ ਵੀ 9 ਫਿਲਮਾਂ ਜਿਹੜੀ ਜਿਹਦੀਆਂ ਆ ਰਹੀਆਂ ਬੰਦੇ ਦੀਆਂ। ਮੇਰੀ ਵਾਈਫ ਵੀ ਫਿਲਮ ਦੇ ਵਿੱਚ ਇੱਕ ਆਪਾਂ ਰੋਲ ਕਰ ਰਹੇ ਹਾਂ ਜੀ। ਸਾਡੀ ਵੱਡੀ ਲੀਡ ਤੇ ਵੱਡੀਆਂ ਫਿਲਮਾਂ ਸਾਡੀਆਂ ਵਾ, ਵੱਡੇ ਪਰਦੇ ਵਾਲੀਆਂ ਫਿਲਮਾਂ ਵਾ, ਉਹਨਾਂ ਸਾਰਿਆਂ ਵਿੱਚ ਆਪਾਂ ਜਾ ਰਹੇ ਹਾਂ ਜੀ। ਤੇ ਹੁਣ ਆਪਾਂ ਅੰਦਰ ਜਾ ਕੇ ਗਿਣਤੀ ਕਰਕੇ ਦੇਖਦੇ ਆ ਫਿਰ ਉਸ ਤੋਂ ਬਾਅਦ। ਔਰ ਇੱਕ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ। ਜੇ ਅੱਜ ਦੇਖੋ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਨੇ ਬਿਆਨ ਆਏ ਸੀ ਕਿਸੇ ਟਾਈਮ ਦਿੱਤੇ ਵੀ ਮੈਂ ਜਿਹੜਾ ਕਿ ਸੰਵਿਧਾਨ ਹੈ ਜੀ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਹੈ, ਮੈਂ ਉਹ ਰਕਸ਼ਣ ਨੂੰ ਨਹੀਂ ਮੰਨਦਾ। ਅੱਜ ਇਹ ਗੱਲ ਕਰੀਏ, ਅੰਮ੍ਰਿਤਪਾਲ ਵੀ ਜੇਲ੍ਹ 'ਚ ਬੈਠਾ, ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਹੈ। ਉਹ ਕਹਿੰਦਾ ਸੀ ਕਿ ਸਾਂਭ ਲਓ ਆਪਣਾ ਸੰਵਿਧਾਨ। ਜੇ ਅੰਮ੍ਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ, ਔਰ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਅੱਜ ਦੇਸ਼ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਰਾਸ਼ਟਰਪਤੀ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਪ੍ਰਧਾਨ ਮੰਤਰੀ ਨਾ ਹੁੰਦਾ। ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ, ਮੁੱਖ ਮੰਤਰੀ, MLA, MP, councillor, ਔਰ ਜੇ ਗੱਲ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਦੇਣ ਆ। ਜੱਜ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਨਾ, ਉਹ ਸਾਡੇ ਜਿਹੜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਆ ਉਹਨੂੰ ਮੰਨੇ। ਉਹਨਾਂ ਨੇ ਕਿਸ ਟਾਈਮ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਣਾ। ਕਿਸ ਟਾਈਮ ਮੈਂ ਵੀ ਕਿਹਾ ਸੀਗਾ, ਜਦੋਂ ਮੈਂ ਫਾਈਲ ਭਰ ਕੇ ਆਇਆ ਸੀ, ਮੈਂ ਕਿਹਾ ਮੈਨੂੰ ਭਾਵੇਂ ਵੋਟ ਪਵੇ ਨਾ ਪਵੇ, ਅੰਮ੍ਰਿਤਪਾਲ ਨੂੰ ਤੁਸੀਂ ਸਾਰਿਆਂ ਨੇ ਵੋਟ ਪਾ ਕੇ ਜਿਤਾ ਦਿਓ।
ਅੰਮ੍ਰਿਤਪਾਲ ਜਿੱਤ ਰਹੇ ਨੇ ਹੁਣ।
ਦੇਖੋ, ਅੰਮ੍ਰਿਤਪਾਲ ਜਿੱਤੂਗਾ ਤੇ ਚਰਨਜੀਤ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮੇਰੇ ਨਾਲ ਸੀਗਾ ਭਾਈ ਦਾ, ਪਰ ਉਹ ਅੱਗੇ ਚੱਲ ਗਿਆ। ਤੇ ਜਿਹੜੇ ਬੰਦੇ ਵੈਸੇ ਤਾਂ ਉਹਨਾਂ ਨੇ ਮੈਨੂੰ ਮੈਂ ਜਦੋਂ ਗਿਆ ਸੀ ਘਰ, ਉਹਨਾਂ ਦੇ ਨਾਲ ਖਾਣਾ ਖਾਧਾ, ਉਹ ਰੱਬ ਰੂਪ ਬੰਦੇ ਆ ਜੀ। ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ, ਜਿਹੜਾ ਕੈਂਡੀਡੇਟ ਚਰਨਜੀਤ ਚੰਨੀ ਹੈ ਨਾ।
ਨੀਟੂ, ਗੱਲ ਕਰੀਏ ਜਿਮਨੀ ਚੋਣਾਂ 'ਚ 4300 ਦੇ ਕਰੀਬ ਵੋਟ ਪਈ ਹੈ ਇਸ ਵਾਰ ਤੇ ਜੋ ਹੈ ਵੋਟ ਕਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈਗੀ, ਕੀ ਕਹਿਣਾ ਹੈ?
300 ਵੋਟਾਂ ਪਈਆਂ।
ਮੈਂ ਕਹਿੰਦਾ ਦੇਖੋ ਜੀ, ਜੇ ਐਤਕੀ ਨੀਟੂ ਨਾ ਜਿੱਤਿਆ ਤੇ ਆਉਣ ਵਾਲਾ ਤੁਹਾਨੂੰ 4 ਮਹੀਨਿਆਂ ਵਿੱਚ ਅਗਰ ਇਹੀ ਲੋਕ ਨਾ ਮੈਨੂੰ ਕਹੋਗੇ ਕੱਲ੍ਹ ਨੂੰ ਵੀ ਤੂੰ ਭਰਾਵਾ ਦੇਸ਼ ਸੁਧਾਰ ਦੇ ਇੱਕ ਵਾਰੀ, ਸਿਰਫ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਵਾਂ। ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ 'ਚ ਕੰਮ ਨਹੀਂ ਕਰ ਸਕੇ ਨਾ, ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ। ਜੇ ਮੈਂ ਐਮਪੀ ਬਣਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀਗਾ। ਹਾਂਜੀ।
ਨੀਟੂ, ਪੰਜ ਵੋਟਾਂ ਅੱਗੇ ਮਿਲੀਆਂ ਸੀ ਪਹਿਲੀ ਵਾਰੀ, ਹੁਣ ਕਿੰਨੀ ਮਿਲਦੀਆਂ?
ਆ ਜਿਹੜੇ ਸ਼ਰਮਾ ਸਾਹਿਬ ਆ ਨਾ, ਇਹ ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਹੈ। ਮੋਦੀ ਸਾਹਿਬ ਨੂੰ ਐਦਾਂ ਚੰਬੜਿਆ ਜਿਵੇਂ ਮੋਦੀ ਸਾਹਿਬ ਦਾ ਨਾ ਮੈਂ ਕਹਿ ਨਹੀਂ ਸਕਦਾ ਹੁਣ ਕੀ ਹੈ।
ਠੀਕ ਹੈ, ਓਕੇ ਓਕੇ।
ਇਹ ਜਿਹੜੇ ਨਹੀਂ ਆ ਸ਼ਰਮਾ ਸਾਹਿਬ ਜਿਹੜੇ ਹੈਗੇ ਨਾ ਸਾਡੇ ਪੱਤਰਕਾਰ, ਬਹੁਤ ਵਧੀਆ ਪੱਤਰਕਾਰ, ਸਮਝਦਾਰ ਪੱਤਰਕਾਰ, ਪਰ ਇਹਨਾਂ ਨੇ ਜਦ ਵੀ ਗੱਲ ਕੀਤੀ।